ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਸਵਾਗਤ ਕਰਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਚਲਾਉਣ ਲੱਗਿਆ ਜੀ ਤੂੜੀ ਵਾਲੀ ਮਸ਼ੀਨ, ਰੀਪਰ ਚਲਾਉਣ ਲੱਗਿਆ ਪਹਿਲੇ ਦਿਨ ਬਾਜੀ। ਤੇ ਓਕੇ ਰਿਪੋਰਟਾਂ ਕੰਮ। ਬਾ ਚਾਚਾ ਗਰਦਾਂ ਕੱਢ ਦੇਣੀ ਅੱਜ, ਗਲੀਸ ਗਲੂਸ ਮਾਰਤਾ ਜੀ, ਕਾਲਾ ਤੇਲ। ਓਕੇ ਰਿਪੋਰਟ ਕਰਤਾ। ਹੁਣ ਮਸ਼ੀਨ ਪਾ ਕੇ ਇੱਕ ਟਰਾਲੀ ਹੋ ਖੜੀ ਆ, ਇੱਕ ਬਾਹਰ ਖੜੀ ਆ, ਉਹ ਖੜੀ ਆ। ਤੇ ਮੱਥਾ ਮੁੱਥਾ ਟੇਕ ਕੇ ਚਲਾਵਾਂਗੇ। ਤੇ ਲਓ ਜੀ, ਪਾ ਲਈ ਆਪਾਂ ਮਸ਼ੀਨ, ਕਰੀਏ ਅੱਗੇ ਨਟ ਪਾ ਕੇ ਲਿੰਕਾਂ 'ਚ। ਪਾ ਬਦਲਿਆ ਨਹੀਂ ਹੈਗਾ ਸਲੈਂਸਰ, ਆਈਂ ਚਲਾਵਾਂਗੇ। ਤੇ ਸ਼ਿੂ ਸੀਟੀ ਮਾਰੂ ਫਿਰ ਸ਼ੂ। ਚਲੋ ਜੀ ਗਾਇਸ, ਤੇ ਤੋਰਨ ਲੱਗੇ ਨੇ ਮਸ਼ੀਨ, ਬਸ ਨਿਬੇੜ ਕੇ ਕੰਮ ਨਾਲ ਦੇ ਪਿੰਡ ਚਲਾਉਣੀ ਹੈਗੀ। ਤੇ ਫਿਰ ਆਪਾਂ ਬਾਅਦ ਚ ਚੱਲਾਂਗੇ ਮੋਟਰਸਾਈਕਲ ਤੇ, ਤੇ ਪਹਿਲਾਂ ਡੈਡੀ ਹੋਣੀ ਜਾਣਗੇ। ਤੇ ਲਓ ਜੀ ਗਾਇਸ, ਰੇਲ ਗੱਡੀ ਬਣਾ ਰਹੇ ਆ। ਤੇ ਰੇਲ ਗੱਡੀ, ਰੇਲ ਗੱਡੀ, ਮੇਰੇ ਵੀਰੋ, ਰੇਲ ਗੱਡੀ। ਪੂਰੇ ਡਾਇਨਾਸੌਰ। ਪਿੱਛੇ ਆਪਣੀ ਦਸ਼ਮੇਸ਼ 517, ਫਿਰ ਆਪਣੀ ਨੀਲੀ ਟਰਾਲੀ, ਲਾਲ ਟਰਾਲੀ ਅੰਦਰ ਖੜੀ ਆ। ਆਉਣ ਦੇ ਚਾਚਾ। ਚੱਕੋ ਜੀ, ਪੈ ਗਈ ਟਰਾਲੀ, ਵਾਹਿਗੁਰੂ। ਤੇ ਬਾਬਾ ਸੁੱਖ ਰੱਖੇ, ਮਸ਼ੀਨ ਵਧੀਆ ਚੱਲੇ, ਆਪਾਂ ਮਗਰੋਂ ਚੱਲਾਂਗੇ। ਤੇ ਮਸ਼ੀਨ ਦੂਜੀ ਟਰਾਲੀ ਫਿਰ ਡੈਡੀ। ਤੇ ਲਓ ਜੀ ਗਾਇਸ, ਲੱਗ ਗਏ ਮਸ਼ੀਨ ਚਲਾਉਣ। ਵਾਹਿਗੁਰੂ ਮਾਲਕਾ ਕਿਰਪਾ ਕਰੀਂ। ਅੱਧੀ ਟਰਾਲੀ ਭਰ ਗਈ, ਆਪਾਂ ਲੇਟ ਹੋ ਗਏ ਆਉਣ 'ਚ। ਤੇ ਚੈੱਕ ਕਰੋ, ਹੁਣ ਚੱਲਦੇ ਆਪਾਂ ਮਸ਼ੀਨ ਕੋਲ। ਮੋਟਰਸਾਈਕਲ ਤੇ ਆਏ ਆਪਾਂ ਬੁਲਟ ਤੇ, ਤੇ ਲੇਟ ਹੋ ਗਏ। ਜਦ ਨੂੰ ਇੱਕ ਟਰਾਲੀ ਭਰਤੀ, ਨੀਲੀ ਟਰਾਲੀ ਲੈ ਕੇ ਗਏ ਛੋਟੀ, ਉਹ ਭਰਤੀ, ਹੁਣ ਦੂਜੀ ਭਰਨ ਲੱਗੇ ਨੇ। ਤੇ ਚੈੱਕ ਕਰੋ ਟਰੈਕਟਰ ਫਿਰ ਵੜਦਾ ਬੱਦਰੀਆਂ। ਗਰਦ ਦੇਖ ਉਹਦੀ ਚਾਚਾ ਗਰਦ। ਦੇਖੋ ਡਾਇਨਾਸੌਰ ਬੁੱਕਦਾ ਕਿ ਨਹੀਂ ਝੋਟਿਓ।
ਬਾਜ ਚੈੱਕ ਕਰੋ ਤੁਸੀਂ, ਬਾਜ। ਤੇ ਗਰਦ ਬਹੁਤ ਪੈ ਰਹੀ ਹੈਗੀ, ਆਪਾਂ ਥੋੜ੍ਹੀ ਜਿਹੀ ਪਰੀ ਰਹੋ। ਤੇ ਚੱਲਦੇ ਆਂ ਟਰੈਕਟਰ ਲਵੇ ਨੂੰ ਆਏ। ਇੱਕ ਗਰਮੀ ਬਹੁਤ ਆ ਯਾਰ। ਮੂੰਹ ਜਿਹਾ ਬੰਨ੍ਹਿਆ ਸੀਗਾ, ਐਨਕਾਂ ਊਨਕਾਂ ਲਾ ਕੇ ਮੈਂ ਤਾਂ ਆਇਆ ਸੀ। ਤੇ ਬਾਕੀ ਚਾਚੇ ਹੁਣਾਂ ਨੇ ਚਲਾਤੀ। ਤੇ ਆਪਣਾ ਆਹ ਚਾਚਾ ਤਾਂ ਜਾਲੀ ਝਾੜਨ ਲੱਗਿਆ, ਦੂਜਾ ਡਰਾਈਵਰ ਹੋਣੀ ਉਹ ਫੁੱਲ ਜੋਰਾਂ ਸ਼ੋਰਾਂ ਤੇ ਟਰੈਕਟਰ ਦਬੱਲੀ ਫਿਰਦੇ ਨੇ। ਚੱਲਦੇ ਆਂ ਕਿ ਆਪਾਂ ਮਸ਼ੀਨ ਤੇ, ਤੇ ਤੁਹਾਨੂੰ ਉਹ ਵੀ ਦੱਸਦੇ ਆਂ ਫਿਰ। ਝੋਟਾ ਮਸ਼ੀਨ ਤੇ ਲਾਇਆ ਜੇ ਪਹਿਲੇ ਦਿਨ। ਗਰਦ ਦੇਖ ਉੜਦੀ ਹੈ ਗਰਦ। ਸੱਟਾ ਕੰਮ, ਜਾਲੀ ਜੂਲੀ ਝਾੜਤੀ ਤੇ ਲਾਂਘਾ ਠੀਕ ਆ, ਲਾਂਘਾ ਵੀ। ਤੇ ਝੋਟਿਓ ਚੱਲੇ ਆਪਾਂ, ਟਰਾਲੀ ਭਰਨ ਵਾਲੀ ਆ, ਦੇਖ ਕੇ ਆਈਏ ਕੀ ਸਿਸਟਮ ਆ। ਤੇ ਬਾਜ ਆਉਂਦੀ ਆ ਮੇਰੀ, ਮੈਂ ਮੂੰਹ ਮੈਂ ਸਮਾਰ ਕੇ ਬੰਨ੍ਹ ਲਿਆ। ਚੈੱਕ ਕਰੋ, ਚੈੱਕ, ਬਾਜ ਚੈੱਕ ਕਰੋ ਟਰੈਕਟਰ ਦੀ। ਟਰਾਲੀ ਭਰਨ ਵਾਲੀ ਆ ਝੋਟਿਓ, ਬਾਹਰ ਆਉਂਦਾ ਫੂਸ। ਲਾਂਘਾ ਹਜੇ ਥੋੜ੍ਹਾ ਜਿਹਾ ਗਿੱਲਾ ਗਾ, ਨਰਮ ਜਿਹਾ ਗਾ, ਤੇ ਮਿੱਟੀ ਕਾਲੀ ਆ ਹਜੇ ਥੱਲੋਂ, ਸੁੱਕੀ ਨਹੀਂ ਹੈਗੀ। ਟਰਾਲੀ ਭਰਨ ਵਾਲੀ ਆ ਚੋਬਰੋ, ਟਰਾਲੀ। ਇੱਕ ਲਾ ਲਿਆ, ਤੀਜਾ ਲੋ, ਚੌਥਾ। ਨਾ ਦੂਜਾ ਹੀ ਆ, ਦੂਜਾ ਹੀ ਆ ਝੋਟੋ, ਦੂਜਾ ਹੀ ਆ। ਪਰੇ ਹੋਇਓ, ਪਰੇ, ਪਰੇ ਹੋਇਓ। ਤੇ ਆਹ ਮੋਟਰ ਆ ਗਈ ਤੇ ਉਹ ਖੜਾ ਆਪਣਾ ਝੋਟਾ। ਤੇ ਲਓ ਜੀ ਗਾਇਸ, ਭਰ ਗਈ ਟਰਾਲੀ, ਚੱਲੇ ਆਪਾਂ। ਚੱਲਦੇ ਆਂ ਟਰਾਲੀ ਕੱਢ ਕੇ, ਦੂਜੀ ਅਜੇ ਲੈ ਕੇ ਨਹੀਂ ਆਏ। ਨੀਲੀ ਟਰਾਲੀ, ਲਾਲ ਤਾਂ ਫੁੱਲ ਹੋ ਗਈ, ਦੂਜੀ ਟਰਾਲੀ ਆ ਨਾ ਇਹ। ਤੇ ਚੱਲਦੇ ਆਂ ਆਪਾਂ। ਫਿਲਟਰ ਸਾਫ਼ ਕਰੀ ਜਾਂਦਾ ਚਾਚਾ। ਤੇ ਲਓ ਜੀ ਗਾਇਸ, ਕੱਢਤੀ ਟਰਾਲੀ, ਦੂਜੀ ਲੈ ਕੇ ਨਹੀਂ ਆਏ ਹਜੇ। ਤੇ ਚੱਲਦੇ ਆਂ ਆਪਾਂ ਟਰੈਕਟਰ ਕੋਲ। ਲਓ ਜੀ ਗਾਇਸ, ਡੈਕ ਚੱਲ ਪਿਆ, ਬੰਦ ਕਰ ਦਈਏ। ਟਰੈਕਟਰ ਚੈੱਕ ਕਰੋ, ਗਰਮ ਗੁਰਮ ਤਾਂ ਠੀਕ ਆ ਜੀ ਫਿਲਹਾਲ। ਝੋਟਾ ਸ਼ੀਸ਼ੇ ਚੈੱਕ ਕਰ ਸਕਦੇ ਹੋ, ਦਿਖਾ ਦਈਏ। ਤੇ ਲਓ ਜੀ, ਗਲੀਸ ਕਰਨ ਲੱਗ ਗਏ ਚਾਚੇ ਹੁਣੀ।
ਚੈੱਕ ਕਰ ਸਕਦੇ ਹੋ ਤੁਸੀਂ ਝੋਟਾ ਤੇ ਚੈੱਕ ਕਰ ਸਕਦੇ ਹੋ, ਕਾਪੀਰਾਈਟ ਨਾ ਆ ਜੇ, ਮੈਂ ਤਾਂ ਕਰਕੇ ਡੈਕ ਬੰਦ ਹੀ ਕਰ ਦਈਏ। ਚਾਚਾ ਤੇ ਸੈਣੀ ਲਿਆਂਦੀ ਇੱਕ। ਤੇ ਲਓ ਜੀ, ਨਟ ਲਿਆਂਦੇ ਚਾਚਾ ਨਾਲੇ ਆ ਸੈਣੀ।
ਛੈਣੀ ਲਿਆਤੀ, ਨਟ ਲਿਆਤੇ, ਬਰੀਕ ਚੂੜੀ ਦੇ ਲਿਆਏ ਆ। ਇੱਕ ਅੱਖ ਦਾ ਫੜ ਲਾਂਗੇ, ਇੱਕ ਜਗਤਾਰ ਵਾਲਾ ਫੜ ਲਾਂਗੇ, ਇੱਕ ਥੋੜੀ ਵਾਲਾ ਫੜ ਲਾਂਗੇ।
ਉਹਨਾਂ ਦਾ ਲਿਆਉਂਦੇ ਇੱਕ। ਤੇ ਲਓ ਜੀ ਗਾਇਸ, ਆ ਗਏ ਆਪਾਂ ਦੁਬਾਰਾ ਤੇ ਟਰਾਲੀ ਭਰ ਗਈ ਸੀ, ਉਹ ਲੈ ਗਿਆ ਬਾਈ। ਤੇ ਹੁਣ ਨਵੀਂ ਚੇਂਜ ਕਰਦੇ ਦੁਬਾਰਾ। ਲਾਲ ਟਰਾਲੀ ਆ ਗਈ, ਪਹਿਲਾਂ ਨੀਲੀ ਸੀ। ਤੇ ਉਧਰ ਚੱਲੀ ਜਾਂਦੀ ਬਲਕਾਰ ਤੇ ਉਧਰ ਡਾਇਨਾਸੌਰ, ਡਾਇਨਾਸੌਰ, ਡਾਇਨਾਸੌਰ ਖੇਤਾਂ ਦੇ ਵਿੱਚ ਬੁੱਕਦਾ। ਗੇੜ ਦੇ ਨਟ ਕੱਸੀ ਜਾਂਦੇ ਜਾਲੀ ਦੇ। ਢਿੱਲੇ ਹੋ ਗਏ।
ਇਹਦਾ ਹੁੰਦੇ ਹੁੰਦੇ ਦੋ ਤਿੰਨ ਟਰਾਲੀਆਂ ਬਾਅਦ।
ਇੱਥੇ ਆ ਲਾਈ ਹੋਈ। ਤੇ ਲਓ ਜੀ, ਟਰਾਲੀ ਪਾਤੀ ਆਪਾਂ। ਰੇਲ ਗੱਡੀ ਮਿੱਤਰਾਂ ਦੀ ਆਈ। ਤੇ ਚੈੱਕ ਕਰੋ ਝੋਟਾ। ਤੇ ਉੱਪਰੇ ਸੜਕਾਂ ਤੇ ਆਏ ਫਿਰਦੇ, ਗਰਦ ਦੇਖੋ ਕਿਵੇਂ ਉੱਡਦੀ ਆ। ਲਓ ਜੀ ਗਾਇਸ, ਮਸ਼ੀਨ ਲੱਗ ਗਈ ਕੰਬਾਈਨ ਵੱਡੀ ਤੇ ਟਰਾਲੀ ਲਿਆ ਕੇ ਫਿਰ ਚੱਲਦੇ ਆ, ਮਸ਼ੀਨ ਦੂਜੀ ਕੱਢਤੀ ਘਰੇ। ਗਾਇਸ, ਕੰਬਾਈਨ ਲੱਗ ਚੁੱਕੀ ਆ ਤੇ ਬਲੌਗ ਦਾ ਚੇਤਾ ਵੀ ਆ ਚੁੱਕਿਆ। ਤੇ ਗਾਇਸ, ਬਲੌਗ ਤਾਂ ਬਣਾਉਣਾ ਹੀ ਭੁੱਲ ਗਏ ਸੀਗੇ ਅਸੀਂ। ਮੈਂ ਤਾਂ ਹੁਣ ਚੇਤੇ ਆਇਆ ਵੀ ਆਪਾਂ ਬਲੌਗ ਵੀ ਬਣਾਉਂਦੇ ਆ। ਮੈਂ ਤਾਂ ਰੀਲਾਂ ਦੇਖੀ ਜਾਂਦਾ ਸੀਗਾ, ਉਹ ਸਕਰੋਲ ਕਰੀ ਜਾਂਦਾ ਸੀ। ਤੇ ਇੰਸਟਾਗ੍ਰਾਮ ਤੇ ਸਟੋਰੀ ਵੀ ਚੈੱਕ ਕਰ ਸਕਦੇ ਹੋਗੇ ਤੁਸੀਂ, ਮੈਂ ਸਟੋਰੀਆਂ ਸਟਾਰੀਆਂ ਲਾਉਂਦਾ ਸੀਗਾ। ਤੇ ਬਾਕੀ ਆਪਣੀ ਟਰਾਲੀ ਦੇਖੋ, ਟਰਾਲੀ ਕਣਕ, ਵਾਹ ਜੀ ਵਾਹ, ਵਾਹ ਜੀ ਵਾਹ, ਬਾਬਾ ਸੁੱਖ ਰੱਖੇ, ਵਧੀਆ ਹੋਵੇ ਕਣਕ, ਝਾੜ ਵਧੀਆ ਨਿਕਲਿਆ ਵੀ। ਤੇ ਕਣਕ ਹਨੇਰਾ ਹੋ ਗਿਆ, ਆਥਣੇ ਲੱਗੀ ਸੀਗੀ 6 ਕੁ ਵਜੇ ਮਸ਼ੀਨ ਲੱਗੀ ਸੀਗੀ, 7 ਵੱਜ ਕੇ 14 ਮਿੰਟ ਹੋ ਗਏ, 6:30 ਲੱਗੀ ਸੀਗੀ ਮਸ਼ੀਨ, 1.5 ਘੰਟਾ ਹੋ ਗਿਆ।
ਤੇ ਬਸ ਓਨਾ ਕੁ ਰਹਿ ਗਿਆ, ਇੰਨਾ ਕੁ, ਬਾਕੀ ਜਿੰਨਾ ਕੁ ਰਹਿ ਗਿਆ ਕੱਲ੍ਹ ਨੂੰ ਵੱਢਾਂਗੇ ਕਣਕ। ਜੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ। ਤੇ ਇੰਨਾ ਕੁ ਵੱਢ ਕੇ ਆਪਾਂ ਟਰਾਲੀ 'ਚ ਪਾ ਕੇ ਮੰਡੀ 'ਚ ਚੱਲਾਂਗੇ ਤੇ ਉਹ ਅਗਲੇ ਪਾਰਟ 'ਚ ਦੱਸਾਂਗੇ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ ਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮੱਛਰ ਬਾਹਲਾ ਯਾਰ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ ਲੱਗੀ ਵੀਡੀਓ। ਤੇ ਇਹੋ ਜਿਹੀਆਂ ਆਪਾਂ ਖੇਤੀਬਾੜੀ ਦੇ ਰਿਗਾਰਡਿੰਗ ਹੋਰ ਵੀਡੀਓ ਪਾਇਆ ਕਰਾਂਗੇ। ਤੁਸੀਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।